ਹਾਂਜੀ ਬਾਈ, ਸਾਰੇ ਭਰਾਵਾਂ ਨੂੰ, ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਉਮੀਦ ਕਰਦਾ ਬਾਈ ਸਾਰੇ ਜਣੇ ਵਧੀਆ ਹੋਵੋਗੇ ਤੇ ਕਣਕਾਂ ਕੁਣਕਾਂ ਬੀਜ ਰਹੇ ਹੋਵੋਗੇ। ਤੇ ਬਾਬਿਓ ਅੱਜ ਆਪਾਂ ਲੱਗੇ ਆ ਆਹ ਆਪਣੀ ਕਣਕ ਬੀਜੀ ਵੀ ਆ ਤਿੰਨ ਸੌ ਸਤਾਈ ਗੱਲ ਤੇ ਸਿਰੇ ਤੱਕ ਉਹ ਵੱਟਾਂ ਕੱਢ ਰਹੇ ਨੇ। ਤੇ ਅੱਜ ਆਪਾਂ ਕਰ ਰਹੇ ਹਾਂ ਇਹਦੇ ਪਰ ਅਵਕੀਰਾ, ਤੇ ਅਵਕੀਰਾ ਤੋਂ ਜਿਹੜਾ ਬਾਥੂ ਬੂਥੂ ਪਾਲਕ ਪੁਲਕ ਜੀ ਜੰਮ ਜਾਂਦੀ ਹੁੰਦੀ ਆ ਕਣਕ ਦੇ ਵਿੱਚ, ਗੋਲੀ ਡੰਡਾ ਜੰਮ ਜਾਂਦਾ ਹੁੰਦਾ, ਉਹਦੇ ਤੋਂ spray ਕਰ ਰਹੇ ਆ। ਕਿਉਂਕਿ ਬਾਅਦ ਦੇ ਵਿੱਚ ਸਨਕੋਰ ਪਾਉਣ ਦੀ ਆਪਾਂ ਨੂੰ ਕੋਈ ਲੋੜ ਨਹੀਂ ਪੈਂਦੀ ਹੈਗੀ। ਆਪਾਂ ਤਿੰਨ ਸਾਲ ਹੋ ਗਏ ਆਪਾਂ ਨੂੰ ਵਰਤਦਿਆਂ ਨੂੰ, ਵੀ ਪਹਿਲਾਂ ਹੀ ਅਵਕੀਰਾ ਕਰ ਦਿੰਦੇ ਹੁੰਦੇ ਆਪਾਂ। ਕਿੱਲੇ ਦੇ ਆਪਾਂ ਮਤਲਬ ਦਸ ਪੰਪ ਲਾ ਦਿੰਦੇ ਹੁੰਦੇ ਆ ਛੋਟੇ ਕਿੱਲੇ ਦੇ ਪੰਜ ਵਿੱਘੇ ਦੇ, ਤੇ ਇੱਕ ਵਿੱਘੇ ਦੇ ਵਿੱਚ ਦੋ ਪੰਪ ਲਾ ਦਿੰਦੇ ਹੁੰਦੇ ਆ। ਤਾਂ ਜਿਹੜੀ ਮਿੱਤਰੋ ਆਹ ਅਵਕੀਰਾ ਇਹ ਪੈਂਦੀ ਆ ਆਪਾਂ ਨੂੰ ਤਕਰੀਬਨ ਹਾਂ ਵੀਰੋ, ਜਿਹੜੀ ਅਵਕੀਰਾ ਇਹ ਆਪਾਂ ਇੱਕ ਕਿੱਲੇ ਦੀ ਸੱਠ ਗ੍ਰਾਮ ਇੱਕ ਕਿੱਲੇ ਦੀ ਪਾ ਰਹੇ ਹਾਂ। ਤਾਂ ਉੱਪਰ ਜਿਹੜੀ ਪੈਂਡੇਵਿਲ ਹੈ ਹਰਬੀਸਾਈਡ ਆ, ਇਹ ਵੀ ਆਪਾਂ ਇੱਕ ਕਿੱਲੇ ਦੀ ਇੱਕ ਪਾ ਰਹੇ ਹਾਂ। ਮਤਲਬ ਇਹ ਹੈਗੀ ਆ ਐਗਰੀਵਿਲ ਦੀ, ਇਹ ਕਰਦੀ ਆ ਸਪੈਸ਼ਲ ਗੁੱਲੀ ਡੰਡੇ ਤੋਂ ਕੰਮ ਅਵਕੀਰਾ। ਤੇ ਆਹ ਪੈਂਡਾਵਿਲ ਆ ਜਿਹੜੀ, ਇਹ ਕਰਦੀ ਆ ਮਤਲਬ ਜਿਹੜਾ ਵੀ ਹੋਰ ਵੀ ਵੈਰਾਈਟੀਆਂ ਜੰਮ ਜਾਂਦੀਆਂ ਨੇ, ਕੋਈ ਬਾਥੂ ਹੋ ਗਿਆ, ਕੁਝ ਹੋਰ ਹੋ ਗਿਆ ਕਣਕ ਦੇ ਵਿੱਚ, ਉਹਨੂੰ ਕੰਮ ਕਰਦੀ ਆ। ਮਤਲਬ ਕੁਝ ਜੰਮਣ ਨਹੀਂ ਦਿੰਦੀ। ਜੇ ਜੰਮ ਵੀ ਪੈਂਦਾ ਬਾਈ ਚਾਂਸ ਜਿਵੇਂ ਡਲੇ ਡੁਲਿਆਂ ਦੇ ਵਿੱਚ, ਤਾਂ ਉਹਦੇ ਤੋਂ ਫਿਰ ਅਵਕੀਰਾ ਪਾਣੀ ਦੇ ਤੋਂ ਕੰਮ ਫੁੱਲ ਕਰਦੀ ਆ। ਇਹ result ਇਹਦਾ ਬਹੁਤ ਟੌਪ ਦਾ। ਤਾਂ ਸਾਰੇ ਕਿਸਾਨ ਭਰਾ ਮਤਲਬ ਪਹਿਲਾਂ ਹੀ spray ਕਰ ਸਕਦੇ, ਜਿਨ੍ਹਾਂ ਨੇ ਬਾਅਦ ਚੋਂ ਪੰਪ ਚੱਕਣਾ ਨਹੀਂ ਹੈਗਾ ਤਾਂ ਉਹ ਅਵਕੀਰਾ ਕਰ ਸਕਦੇ ਹੋ। ਸਨਕੂਰ ਪਾਉਣ ਦੀ ਬਾਬੇ ਕੋਈ ਲੋੜ ਨਹੀਂ ਹੈਗੀ। ਤੇ ਬਾਕੀ ਆਪਾਂ ਕਰ ਰਹੇ ਹਾਂ spray, ਆਪਣੇ ਬੰਦੇ ਕਰ ਰਹੇ ਨੇ ਇੱਧਰਲੇ ਪਾਸੇ, ਉਹ ਕਰ ਰਹੇ ਨੇ spray. ਇੱਕ ਕਿੱਲੇ ਦੇ ਵਿੱਚ ਇਹ ਮਤਲਬ ਵੀ ਆਪਣੇ ਜਿਹੜੇ ਤਕਰੀਬਨ ਡੇਢ ਡੇਢ ਵਿੱਘੇ ਦਾ ਇੱਕ ਕਿਆਰਾ ਪਾਇਆ ਪਿਆ, ਤਾਂ ਇਹਦੇ ਵਿੱਚ ਆਪਾਂ ਕਰ ਰਹੇ ਹਾਂ ਸਾਰੀ spray ਅੱਜ। ਚੱਕ ਦਾਂਗੇ ਕੰਮ, ਉਧਰੋਂ ਮਸ਼ੀਨ ਵੀ ਆ ਗਈ, ਪਹਿਲਾ ਟੱਕ ਵੱਢਾਂਗੇ ਅੱਜ। ਇਹ ਹੈਗੀ ਆ ਪੀ ਆਈ ਕੰਪਨੀ ਜਿਹੜੀ original awkira, ਉਹ ਅਵਕੀਰਾ ਬਾਬਿਓ ਇਹ। ਤੇ ਇੱਕ ਕਿੱਲੇ ਦੇ ਵਿੱਚ ਇਹ ਤੁਹਾਨੂੰ ਦੱਸਿਆ ਪਹਿਲਾਂ ਵੀ ਵੀ ਸੱਠ ਗ੍ਰਾਮ ਪੈਂਦੀ ਆ। ਤਾਂ ਆਹ ਇੱਕ ਲੀਟਰ ਇੱਕ ਕਿੱਲੇ ਦੀ ਆ ਪੈਂਡਾਵਿਲ ਦੀ, ਐਗਰੀਵਿਲ ਕੰਪਨੀ ਦੀ ਆ ਇਹ। ਤੇ ਮਿੱਤਰੋ ਇਹ ਕਰਦੀ ਆ ਬਾਥੂ ਬੂਥੂ ਤੋਂ ਕੰਮ ਸਾਰੇ ਜਿਹੜੀ ਵੀ ਆ ਇਹਦੇ ਵਿੱਚ। ਤਾਂ ਜੱਟੋ ਇੱਧਰ ਆਪਾਂ ਘੋਲ ਬਣਾਇਆ ਹੋਇਆ ਇਹ ਬੱਤੀ ਤੇਤੀ ਪੰਪਾਂ ਦਾ, ਤਾਂ ਤਕਰੀਬਨ ਚਾਰ ਛੇ ਕਿੱਲਿਆਂ ਦਾ ਘੋਲ ਬਣਾਇਆ ਹੋਇਆ ਇਹ। ਤੇ ਚੱਲ ਰਿਹਾ ਬਾਕੀ ਕੰਮ ਮਾਰੋ ਮਾਰ ਵਢਾਈ ਦਾ ਵੀ, ਉਧਰੋਂ ਬਜਾਈ ਵੀ ਨਾਲੇ ਚੱਲ ਰਹੀ ਆ, ਵੱਟਾਂ ਵੁੱਟਾਂ ਸਾਰੀਆਂ ਕੱਢ ਰਹੇ ਆ। ਤੇ ਅਵਕੀਰਾ ਦੀ ਸੀ ਬਾਬੇ ਇਹ ਜਾਣਕਾਰੀ ਅੱਜ ਦੀ ਵੀ ਇਹ ਪੈਂਦੀ ਆਪਾਂ ਪਾ ਰਹੇ ਆ, ਵੀ ਜਿਹੜੇ ਕਿਸਾਨ ਭਰਾਵਾਂ ਨੇ ਪਾਉਣੀ ਹੈ ਲੋਕਲੇ ਮਿਲ ਜੂਗੀ ਤੁਹਾਡੇ, ਜਿੱਥੇ ਆਪਾਂ ਪੈਸਟੀਸਾਈਡ ਵਗੈਰਾ ਲੈਂਦੇ ਆ ਉਹਨਾਂ ਤੋਂ ਮਿਲ ਜੂਗੀ। ਤਾਂ ਇੱਕ ਇੱਕ ਆਪਾਂ ਇੱਕ ਆਹ ਆਪਾਂ ਕੱਪੀ ਜਿਹੀ ਰੱਖੀ ਵੀ ਆ, ਵੀ ਇੱਕ ਕੱਪੀ ਦੋਨੇ ਦੋਨਾਂ ਦੀ ਪਾ ਦਿੰਦੇ ਆ ਦੋਨੇ ਪੰਪਾਂ ਦੇ ਵਿੱਚ। ਘੋਲ ਬਣਾਉਣਾ ਬਾਬੇ ਆਪਾਂ ਇਕੱਠਾ, ਵੀ ਘੋਲ ਦੇ ਵਿੱਚ ਕੋਈ ਉਹ ਨਹੀਂ ਕਰਨਾ, ਵੀ ਘੋਲ ਇਕੱਠਾ ਬਣਾ ਸਕਦੇ ਹੋ ਤੁਸੀਂ। ਰਹੇ ਆ spray ਤੇ ਸਾਡੇ ਬੰਦੇ ਲੱਗੇ ਪਏ ਨੇ, ਤਕਰੀਬਨ ਦਸ ਕਿਲੋਮੀਟਰ ਤੋਂ ਆਏ ਨੇ spray ਕਰਨ। ਤਾਂ ਪਹਿਲਾਂ ਲੱਗੇ ਅੱਗੇ ਲਾਈਟ ਵੀ ਦਸ ਵਜੇ ਆ ਜਾਂਦੀ ਸੀਗੀ, ਅੱਜ ਲਾਈਟ ਵੀ ਨਹੀਂ ਆਈ ਹੈਗੀ। ਆਪਾਂ ਲਾਈਟ ਨੂੰ ਉਡੀਕਦੇ ਰਹੇ ਪਹਿਲਾਂ, ਅੱਧਾ ਘੰਟਾ ਜਨਰੇਟਰ ਲਿਆਉਣ ਤੇ ਲੱਗ ਗਿਆ। ਤੇ ਫਿਰ ਮੈਂ ਕਿਹਾ ਚੱਲ ਕੋਈ ਚੱਕਰ ਨਹੀਂ ਹੈਗਾ। ਤੇ ਬਾਕੀ ਅਵਕੀਰਾ ਬਾਬੇ ਕੰਮ ਕਰ ਰਹੀ ਆ ਪੂਰੀ। ਬਾਅਦ ਚੋਂ ਇਹਦੇ ਵਿੱਚ ਸਨਕੋਰ ਪਾਉਣ ਦੀ ਲੋੜ ਨਹੀਂ ਹੈਗੀ। ਜੇ ਆਪਾਂ ਸਨਕੋਰ ਪਾ ਵੀ ਲੈਂਦੇ ਆ ਬਾਬੇ, ਉਹ ਜੀਰੀ ਨੂੰ ਕਣਕ ਨੂੰ ਆਪਣੀ ਨੂੰ ਧੱਕਾ ਮਾਰਦੀ ਆ, ਕਣਕ ਇੱਕ ਤਾਂ ਪੀਲਾ ਬਣ ਤੇ ਲਿਆ ਦਿੰਦੀ ਆ। ਉਹ ਤਿੰਨ ਸੌ ਗ੍ਰਾਮ ਆਪਾਂ ਇੱਕ ਵਿੱਘੇ ਦੀ ਇੱਕ ਕਿੱਲੇ ਦੀ ਪਾ ਦਿੰਦੇ ਹੁੰਦੇ ਆ ਰੇਹ ਦੇ ਵਿੱਚ ਰਲਾ ਕੇ। ਪਰ ਉਹ ਉਹਦੇ ਨਾਲੋਂ ਜ਼ਿਆਦਾ ਬਿਹਤਰ ਆ ਵੀ ਤੁਸੀਂ ਅਵਕੀਰਾ ਪਹਿਲਾਂ ਹੀ ਕਰ ਦੋਗੇ, ਕਿਉਂਕਿ ਇਹ ਪਹਿਲਾਂ ਹੀ ਗੁੱਲੀ ਡੰਡੇ ਨੂੰ ਆਪਣਾ ਕਾਬੂ ਕਰਕੇ ਰੱਖਦੀ ਆ, ਵੀ ਬਾਅਦ ਚੋਂ ਆਪਾਂ ਨੂੰ spray ਸਪਰੂ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਤਾਂ ਅਵਕੀਰਾ ਜ਼ਿਆਦਾ ਬੈਸਟ ਆ, ਵੀ ਬਾਅਦ ਚੋਂ ਪੰਪ ਚੱਕਣ ਦੀ ਬਜਾਏ ਇਹਦੇ ਨਾਲ ਤਾਂ ਪਹਿਲਾਂ ਹੀ ਚੱਕ ਲਓ, ਵੀ ਪਹਿਲਾਂ ਹੀ ਇਹੋ ਜਿਹਾ ਹਥਿਆਰ ਚੱਕ ਲਓ ਵੀ ਬਾਅਦ ਚੋਂ ਲੋੜ ਨਾ ਪਵੇ। ਜੱਟੋ ਇਹ ਆਪਾਂ ਨੂੰ ਤਕਰੀਬਨ ਪੈ ਜਾਂਦੀ ਆ ਸੱਤ ਸੌ ਰੁਪਏ ਦੀ, ਸਾਢੇ ਸੱਤ ਸੌ ਰੁਪਏ ਦੀ। ਬਾਕੀ ਦੁਕਾਨਾਦਾਰਾਂ ਦੇ ਆਪਦੇ ਆਪਦੇ ਰੇਟ ਨੇ, ਆਪਾਂ ਐਗਜ਼ੈਕਟ ਬਾਈ ਰੇਟ ਆਪਾਂ ਨੂੰ ਦੱਸ ਨਹੀਂ ਸਕਦੇ। ਤਾਂ ਬਾਕੀ ਦੋਨੇ ਸਾਲਟ ਹੈਗੇ ਨੇ ਵਧੀਆ, ਤੇ ਤੁਹਾਨੂੰ ਦਿਖਾਉਣਾ ਵੀ spray ਉਧਰ ਚੱਲ ਰਹੀ ਆ। ਤਾਂ ਚੋਬਰ ਕਰ ਰਹੇ ਨੇ, ਮਤਲਬ ਇੱਕ ਵੀਗੇ ਦੇ ਦੋ ਪੰਪ ਲਵਾਉਣੇ ਹੁੰਦੇ ਨੇ, ਤਾਂ ਉਹ ਕਰ ਰਹੇ ਨੇ। ਤਾਂ ਵੀਗੇ ਦੇ ਤਕਰੀਬਨ ਦੋ ਕੁ ਪੰਪ ਲਵਾ ਲਿਆ ਕਰੋ ਤੁਸੀਂ, ਵੀ ਇੱਥੋਂ ਸ਼ੁਰੂ ਕਰ ਲੈਂਦੇ ਨੇ, ਮਤਲਬ ਐਂ ਲੰਬੇ ਲੋਟ ਲੈ ਜਾਂਦੇ ਨੇ। ਤਾਂ ਇੱਕ ਕਿੱਲੇ ਦੇ ਦਸ ਪੰਪ ਲੱਗਣੇ ਜ਼ਰੂਰੀ ਨੇ ਬਾਈ ਇਹ, ਤਾਂ ਦਸ ਪੰਪ ਤੁਸੀਂ ਲਵਾ ਸਕਦੇ ਹੋ ਇੱਕ ਕਿੱਲੇ ਦੇ। ਬਾਕੀ ਬਾਈ ਆਪਦਾ ਆਪਦਾ। ਤੇ ਬਾਕੀ ਕਿਵੇਂ ਲੱਗੀ ਤੁਹਾਨੂੰ ਅੱਜ ਦਾ ਵਲੌਗ ਤਾਂ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਅੱਜ ਹੈਗੀ ਆ ਕਾਹਲੀ ਥੋੜ੍ਹਾ ਜਿਹਾ, ਉੱਧਰ ਜੀਰੀ ਵੱਢ ਰਹੇ ਆ ਤਾਂ ਉਹਦੀ ਵੀ ਬਣਾਉਣਾ, ਮਤਲਬ ਉੱਧਰ ਜਾ ਕੇ ਸੈਟਿੰਗ, ਤਾਂ ਉੱਧਰ ਵੱਢ ਰਹੇ ਆ ਅੱਜ ਜੀਰੀ, ਤਾਂ ਉੱਧਰ ਵੀ ਥੋੜ੍ਹਾ ਜਿਹਾ ਕਾਹਲੀ ਅੱਜ। ਤੇ ਬਾਕੀ ਅੱਜ ਦਾ ਕਿਵੇਂ ਲੱਗਾ ਬਾਪੂ ਤੁਹਾਨੂੰ ਬਲੌਗ ਤਾਂ ਲਾਈਕ ਕਮੈਂਟ ਕਰਕੇ ਦੱਸ ਦਿਓ। ਧੰਨਵਾਦ ਸਾਰੇ ਭਰਾਵਾਂ ਦਾ।